ਮੰਡੀ ਜ਼ਿਲ੍ਹੇ ਦੇ ਸਿਰਾਜ ਖੇਤਰ ਵਿੱਚ ਹਾਲ ਹੀ ਵਿੱਚ ਆਈ ਆਫਤ ਨੇ ਤਬਾਹੀ, ਡਰ ਤੇ ਦਰਦ ਦੇ ਅਜਿਹੇ ਨਿਸ਼ਾਨ ਛੱਡ ਦਿੱਤੇ ਨੇ ਕਿ ਉਹਨਾਂ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਲ ਹੈ। ਤੀਹ ਜੂਨ ਦੀ ਰਾਤ ਨੂੰ ਜਦੋਂ ਮੰਡੀ ਦੀਆਂ ਵਾਦੀਆਂ ਵਿੱਚ ਬੱਦਲ ਵਰ ਰਹੇ ਸਨ, ਤਾਂ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇੱਕ ਮਾਸੂਮ ਬੱਚੀ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਜਾਵੇਗੀ। ਸਿਰਾਜ ਦੇ ਪਰਵਾੜਾ ਪਿੰਡ ਵਿੱਚ ਹੜ੍ਹ ਦਾ ਮਲਬਾ ਗਿਆਰਾਂ ਮਹੀਨਿਆਂ ਦੀ ਮਾਸੂਮ ਦੀ ਦੁਨੀਆ ਨੂੰ ਰੋੜ ਕੇ ਲੈ ਗਿਆ। ਇਸ ਮਲਬੇ ਦੇ ਵਿਚਕਾਰ ਉਮੀਦ ਦੀ ਇੱਕ ਛੋਟੀ ਜਿਹੀ ਕਲੀ ਬਚੀ ਹੈ। ਉਹ ਅਜੇ ਵੀ ਗੋਦ ਵਿੱਚ ਖੇਡ ਰਹੀ ਹੈ। ਵੇਖ ਸਕਦੇ ਹੋ ਤੁਸੀਂ, ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਐਸਡੀਐਮ ਗੋਹਰ ਦੀ ਗੋਦ ਵਿੱਚ ਖੇਡਦੀ ਬੱਚੀ ਦੀ, ਪਰ ਇਹ ਗੋਦ ਉਸ ਦੀ ਮਾਂ ਦੀ ਨਹੀਂ ਹੈ। ਐਸਡੀਐਮ ਸਮ੍ਰਿਤਿਕਾ ਦੀਆਂ ਬਾਹਾਂ ਵਿੱਚ ਨਜ਼ਰ ਆ ਰਹੀ ਇਹ ਬੱਚੀ ਛਾਲਾਂ ਮਾਰ ਰਹੀਆਂ ਨੇ, ਪਰ ਇਹ ਇਸ ਦੌਰਾਨ ਉਹ ਨੇੜੇ ਖੜੇ ਲੋਕਾਂ ਨੂੰ ਵੀ ਦੇਖਦੀ ਹੈ, ਪਛਾਣਨ ਦੀ ਕੋਸ਼ਿਸ਼ ਕਰਦੀ ਹੈ, ਪਰ ਸਾਰੇ ਅਣਜਾਣ ਚਿਹਰੇ ਨੇ। ਕਿਤੇ ਉਹ ਆਪਣੀ ਮਾਂ, ਪਿਤਾ ਤੇ ਦਾਦੀ ਦੇ ਚਿਹਰਿਆਂ ਨੂੰ ਲੱਭ ਰਹੀ ਹੈ। ਇਹ ਦਿਲ ਦਹਿਲਾ ਦੇਣ ਵਾਲੀ ਕਹਾਣੀ ਹਿਮਾਚਲ ਪ੍ਰਦੇਸ਼ ਦੇ ਮੰਡੀ ਦੀ ਹੈ। ਇੱਥੇ ਗੋਹਰ ਵਿੱਚ ਅੱਧੀ ਰਾਤ ਨੂੰ ਆਈ ਕੁਦਰਤ ਦੀ ਤਬਾਹੀ ਨੇ ਇਸ ਕੁੜੀ ਦਾ ਸਭ ਕੁਝ ਖੋਹ ਲਿਆ। ਸਰਾਜ ਵਿਧਾਨ ਸਭਾ ਹਲਕੇ ਦੇ ਗੋਹਰ ਦੇ ਪਰਵਾੜਾ ਪਿੰਡ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਪਾਣੀ ਦੇ ਵਹਾਅ ਵਿੱਚ ਰੁੜ ਗਏ, ਪਰ ਇੱਕ ਗਿਆਰਾਂ ਮਹੀਨਿਆਂ ਦੀ ਮਾਸੂਮ ਬੱਚੀ ਅਨਾਥ ਹੋ ਗਈ। ਗਿਆਰਾਂ ਮਹੀਨਿਆਂ ਦੀ ਬੱਚੀ ਦਾ ਨਾਂ ਨਿਕਿਤਾ ਹੈ। ਰਾਤ ਨੂੰ ਆਏ ਹੜ੍ਹ ਵਿੱਚ ਮਾਤਾ, ਪਿਤਾ ਤੇ ਦਾਦੀ ਪਾਣੀ ਦੇ ਵਹਾਅ ਵਿੱਚ ਰੁੜ ਗਏ, ਪਰ ਬੱਚਾ ਸੁੱਤਾ ਰਹਿ ਗਿਆ। ਸ਼ਾਇਦ ਇਹ ਰੱਬ ਦੀ ਮਰਜ਼ੀ ਸੀ। ਪਰਵਾੜਾ ਪਿੰਡ ਵਿੱਚ ਰਮੇਸ਼ ਦਾ ਘਰ ਨਾਲੇ ਦੇ ਨਾਲ ਹੈ। ਤੀਹ ਜੂਨ ਦੀ ਰਾਤ ਨੂੰ ਜਦੋਂ ਭਾਰੀ ਮੀਂਹ ਕਾਰਨ ਨਾਲੇ ਦਾ ਪਾਣੀ ਦਾ ਪੱਧਰ ਵਧਣ ਲੱਗਿਆ, ਤਾਂ ਰਮੇਸ਼, ਉਸ ਦੀ ਪਤਨੀ ਰਾਧਾ ਤੇ ਮਾਂ ਪਾਣੀ ਦੇ ਵਹਾਅ ਨੂੰ ਮੋੜਨ ਦੇ ਲਈ ਘਰ ਦੇ ਪਿਛਲੇ ਪਾਸੇ ਗਏ। ਬੱਚੀ ਘਰ ਵਿੱਚ ਸੋ ਰਹੀ ਸੀ। ਕੁਝ ਹੀ ਦੇਰ ਵਿੱਚ ਪਾਣੀ ਦਾ ਹੜ੍ਹ ਇੰਨਾ ਜ਼ਿਆਦਾ ਸੀ ਕਿ ਮਾਤਾ, ਪਿਤਾ ਤੇ ਦਾਦੀ ਉਸ ਵਿੱਚ ਵਹਿ ਗਏ। ਘਰ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਗਿਆਰਾਂ ਮਹੀਨਿਆਂ ਦੀ ਨਿਕਿਤਾ ਨੂੰ ਇਸ ਵਿੱਚੋਂ ਸੁਰੱਖਿਅਤ ਬਚਾ ਲਿਆ ਗਿਆ।